ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, 12ਵੀਂ ਜਮਾਤ ਦੇ ਨਤੀਜਿਆਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਹੈ। ਜੀ ਹਾਂ, ਜਿਹੜੀ ਇਹ ਅਪਡੇਟ ਹੈ ਇਹ CBSE board ਵੱਲੋਂ ਆਈ ਹੈ। CBSE board ਨੇ 12ਵੀਂ ਜਮਾਤ ਦੇ ਜਿਹੜੇ ਨਤੀਜੇ ਹਨ ਉਹ ਜਾਰੀ ਕਰ ਦਿੱਤੇ ਹਨ ਤੇ ਕੁੱਲ 88.39% ਜਿਹੜਾ ਹੈ ਉਹਨਾਂ ਦਾ ਵਿਦਿਆਰਥੀਆਂ ਦਾ ਜਿਹੜਾ ਹੈ ਪਾਸ ਪ੍ਰਤੀਸ਼ਤ ਰਹੀ ਹੈ। ਸੋ ਖਬਰ ਅਨੁਸਾਰ CBSE ਨੇ 2025 ਦੀ 12ਵੀਂ ਦੀ ਪ੍ਰੀਖਿਆ ਦਾ ਨਤੀਜਾ ਐਲਾਨ ਦਿੱਤਾ ਹੈ। 12ਵੀਂ ਜਮਾਤ ਵਿੱਚ 88.39% ਵਿਦਿਆਰਥੀ ਪਾਸ ਹੋਏ ਹਨ। ਵਿਦਿਆਰਥੀ CBSE ਦੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਨਤੀਜੇ ਦੇਖ ਸਕਦੇ ਹਨ। ਨਤੀਜੇ ਜਾਰੀ ਕਰ ਦਿੱਤੇ ਗਏ ਹਨ। ਸੋ cbseresults.nic.in ਤੇ ਜਾ ਕੇ ਚੈੱਕ ਕਰ ਸਕਦੇ ਹਨ। ਸੋ ਦੋਸਤੋ, ਜੇ CBSE ਦਾ ਨਤੀਜਾ ਆ ਗਿਆ ਹੈ, ਸੋ ਜਲਦੀ ਹੀ ਜਿਹੜਾ ਹੈ 10ਵੀਂ ਤੇ 12ਵੀਂ ਦੇ ਨਤੀਜੇ ਪੰਜਾਬ ਬੋਰਡ ਵੱਲੋਂ ਤੁਹਾਨੂੰ ਆਉਂਦੇ 1-2 ਦਿਨਾਂ ਦੇ ਵਿੱਚ ਮਿਲ ਜਾਣਗੇ। ਸੋ ਬੇਹੱਦ ਹੀ ਅਹਿਮ ਖਬਰ ਹੈ, ਕਿਉਂਕਿ ਅਕਸਰ ਹੀ ਇਦਾਂ ਹੁੰਦਾ ਹੈ, CBSE ਜਦੋਂ ਆਪਣੇ ਨਤੀਜੇ ਘੋਸ਼ਿਤ ਕਰ ਦਿੰਦਾ ਹੈ, ਉਸ ਤੋਂ ਤੁਰੰਤ ਬਾਅਦ ਹੀ ਬਾਕੀ ਜਿੰਨੇ ਵੀ ਸਟੇਟ ਬੋਰਡ ਹਨ, ਜਿਵੇਂ ਕਿ ਪੰਜਾਬ ਬੋਰਡ ਹੈ, ਉਹ ਵੀ ਆਪਣੇ ਨਤੀਜੇ ਹੈ ਉਹ ਜਲਦ ਤੋਂ ਜਲਦ ਜਾਰੀ ਕਰ ਦਿੰਦਾ ਹੈ। ਸੋ ਦੋਸਤੋ, ਆਉਂਦੇ 1-2 ਦਿਨਾਂ ਦੇ ਵਿੱਚ ਤੁਹਾਨੂੰ 10ਵੀਂ ਤੇ 12ਵੀਂ ਦੇ ਪੰਜਾਬ ਬੋਰਡ ਦੇ ਨਤੀਜੇ ਵੀ ਦੇਖਣ ਨੂੰ ਜਲਦੀ ਹੀ ਮਿਲ ਸਕਦੇ ਹਨ। ਸੋ ਫਿਲਹਾਲ ਨਤੀਜਿਆਂ ਨੂੰ ਲੈ ਕੇ ਇਹ ਜੋ ਇੱਕ ਅਪਡੇਟ ਸਾਹਮਣੇ ਆਇਆ ਹੈ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵਾਂ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।